ਸਤਿਕਾਰਯੋਗ ਸਾਥੀਓ, ਅੱਜ ਇੱਕ ਬਹੁਤ ਹੀ ਜ਼ਰੂਰੀ ਜਿਹੜਾ ਮੁੱਦਾ ਮੈਂ ਲੈ ਕੇ ਤੁਹਾਡੇ ਸਾਹਮਣੇ ਲਾਈਵ ਹੋਇਆ ਹਾਂ। ਮੈਂ ਐਡਵੋਕੇਟ ਬਲਵਿੰਦਰ ਕੁਮਾਰ, ਜੋ ਕਿ ਬੀਐਸਪੀ ਰਾਹੀਂ ਜਲੰਧਰ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜ ਰਿਹਾ ਹਾਂ। ਜਲੰਧਰ ਲੋਕ ਸਭਾ ਸੀਟ ਦੇ ਵਿੱਚ ਕਾਂਗਰਸ ਆ ਬੀਜੇਪੀ ਪਾਰਟੀਆਂ ਜਿਹੜੀਆਂ ਆ, ਸਾਡੇ ਖਿਲਾਫ ਚੋਣ ਲੜ ਰਹੀਆਂ ਹਨ ਔਰ ਅਸੀਂ ਇਹ ਦੇਖ ਰਹੇ ਹਾਂ ਵੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਆ ਚਰਨਜੀਤ ਸਿੰਘ ਚੰਨੀ ਜੀ, ਆਪ ਦੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਔਰ ਇਹਨਾਂ ਵੱਲੋਂ ਲਗਾਤਾਰ ਜਿਹੜਾ ਆ ਸੰਵਿਧਾਨ ਬਚਾਉਣ ਦਾ ਜਿਹੜਾ ਮੁੱਦਾ ਚੱਕਿਆ ਜਾ ਰਿਹਾ। ਇਹ ਜਲੰਧਰ ਦੇ ਵੋਟਰਾਂ ਨੂੰ ਇਹ ਅਪੀਲ ਕਰ ਰਹੇ ਆ ਵੀ ਤੁਸੀਂ ਤੁਸੀਂ ਸਾਨੂੰ ਵੋਟ ਪਾਓ ਸੰਵਿਧਾਨ ਬਚਾਉਣ ਦੇ ਲਈ, ਬਈ ਵੀ ਜੇ ਬੀਜੇਪੀ ਆਉਂਦੀ ਆ ਤੇ ਦੁਬਾਰਾ ਜਿਹੜਾ ਸੰਵਿਧਾਨ ਆ ਉਹ ਬਦਲਿਆ ਜਾਣਾ ਹੈਗਾ, ਤੇ ਇਸ ਕਰਕੇ ਸੰਵਿਧਾਨ ਬਦਲਣ ਦੇ ਲਈ ਸਾਨੂੰ ਵੋਟ ਪਾਓ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਵੀ ਜਿਹੜੀ ਬੀਜੇਪੀ ਆ, ਬੀਜੇਪੀ ਨੇ ਸੱਤਾ 'ਚ ਆ ਕੇ ਲਗਾਤਾਰ ਦੇਸ਼ ਦੇ ਲੋਕਾਂ ਦੇ ਖਿਲਾਫ ਸੱਤਾ ਦੀ ਮਸ਼ੀਨਰੀ ਦਾ ਜਿਹੜਾ ਦੁਰਉਪਯੋਗ ਕੀਤਾ, ਤੇ ਇਹ ਕੋਈ ਦੇਸ਼ ਦੇ ਵਿੱਚ ਪਹਿਲਾ ਮਸਲਾ ਨਹੀਂ ਹੈਗਾ। ਬੀਜੇਪੀ ਨੇ ਇਹ ਕਹਿ ਲਓ ਵੀ ਜਿਹੜੀ ਕਾਂਗਰਸ ਦੀ ਰਵਾਇਤ ਸੀਗੀ ਵੀ ਲੋਕਾਂ ਤੋਂ ਸਮਰਥਨ ਲੈ ਕੇ ਤੇ ਲੋਕਾਂ ਦੇ ਖਿਲਾਫ ਹੀ ਸਟੇਟ ਮਸ਼ੀਨਰੀ ਨੂੰ ਵਰਤਣਾ, ਲੋਕਾਂ ਨੂੰ ਦਬਾਉਣਾ, ਇੱਕ ਤਰ੍ਹਾਂ ਉਹਨੂੰ ਹੀ ਅੱਗੇ ਵਧਾਇਆ ਹੈ। ਤੇ ਇਸ ਕਰਕੇ ਬੀਜੇਪੀ ਦਾ ਜਿਹੜਾ ਮਸਲਾ ਆ ਦੇਸ਼ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਇਆ ਔਰ ਲਗਾਤਾਰ ਦਸ ਸਾਲਾਂ ਤੋਂ ਸਰਕਾਰ 'ਚ ਆ। ਉਸ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਵੀਹ ਸੌ ਚੌਦਾਂ ਤੱਕ ਲਗਾਤਾਰ ਕਾਂਗਰਸ ਰਹੀ ਆ। ਤੇ ਕਾਂਗਰਸ ਦਾ ਇਤਿਹਾਸ ਸਾਰਾ ਦੇਖ ਲਓ ਵੀ ਉਹਨੇ ਲਗਾਤਾਰ ਜਿਹੜੀਆਂ ਸੰਵਿਧਾਨ ਦੀਆਂ ਭਾਵਨਾਵਾਂ ਆ, ਸੰਵਿਧਾਨਿਕ ਮਾਨਤਾਵਾਂ ਆ, ਸੰਵਿਧਾਨਿਕ ਜਿਹੜੇ ਜੋ ਦਾਇਰਾ ਆ ਵੀ ਜਿਹਦੇ ਵਿੱਚ ਇੱਕ ਸਰਕਾਰ ਨੇ ਕੰਮ ਕਰਨਾ ਹੁੰਦਾ ਲੋਕਾਂ ਦੀ ਪਾਵਰ ਤੋਂ, ਸਰਕਾਰ ਮਤਲਬ ਪਾਰਟੀ ਆ, ਪਾਰਟੀ ਇੱਕ ਵੋਟਾਂ ਰਾਹੀਂ ਲੋਕਾਂ ਤੋਂ ਸਮਰਥਨ ਲੈਂਦੀ ਆ ਤੇ ਫਿਰ ਉਹ ਸਟੇਟ ਮਸ਼ੀਨਰੀ ਚਲਾਉਂਦੀ ਆ। ਤੇ ਕਾਂਗਰਸ ਨੇ ਲਗਾਤਾਰ ਸੰਵਿਧਾਨ ਦੀ ਉਲੰਘਣਾ ਕੀਤੀ ਹੈਗੀ। ਕਾਂਗਰਸ ਦਾ ਸਾਰਾ ਇਤਿਹਾਸ ਲਗਾਤਾਰ ਸੰਵਿਧਾਨ ਦੇ ਉਲਟ ਜਾ ਕੇ ਲੋਕਾਂ ਦੇ ਖਿਲਾਫ ਕੰਮ ਕਰਨ ਦਾ ਰਿਹਾ ਆ, ਜਿਹਨੂੰ ਉਸੇ ਤਰ੍ਹਾਂ ਦਾ ਜਿਹੜਾ ਕੰਮ ਆ ਬੀਜੇਪੀ ਕਰ ਰਹੀ ਆ। ਤੇ ਇਸ ਕਰਕੇ ਇਹੀ ਆਪ ਦਾ ਆ, ਆਪ ਨੇ ਪੰਜਾਬ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਸੱਤਾ ਲਈ, ਲੋਕਾਂ ਦਾ ਸਮਰਥਨ ਲਿਆ ਔਰ ਦੋ ਸਾਲਾਂ ਦੇ ਵਿੱਚ ਜਿਹੜੇ ਵਿਰੋਧੀ ਧਿਰਾਂ ਨੂੰ ਦਬਾਉਣ ਦਾ ਕੰਮ ਕੀਤਾ, ਆਮ ਲੋਕਾਂ ਨੂੰ ਦਬਾਉਣ ਦਾ ਕੰਮ ਕੀਤਾ, ਤੇ ਉਹ ਸਾਰਾ ਸੰਵਿਧਾਨ ਦੇ ਉਲਟ ਆ। ਤੇ ਇਸ ਕਰਕੇ ਮੈਂ ਮੈਂ ਇਹ ਗੱਲ ਇੱਥੇ ਕਰਨਾ ਚਾਹੁੰਦਾ ਸਾਰੇ ਜਲੰਧਰ ਦੇ ਵੋਟਰਾਂ ਨਾਲ ਸ਼ੇਅਰ ਬਈ ਕਾਂਗਰਸ ਨੇ ਜਿਹੜਾ ਸਿੱਖਿਆ ਦਾ ਅਧਿਕਾਰ ਐਕਟ ਲੈ ਕੇ ਆਂਦਾ, ਔਰ ਉਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਅੱਠਵੀਂ ਤੱਕ ਬੱਚਿਆਂ ਨੂੰ ਫੇਲ ਨਹੀਂ ਕਰਨਾ। ਔਰ ਸਰਕਾਰੀ ਸਕੂਲਾਂ ਦੇ ਹਜ਼ਾਰਾਂ ਲੱਖਾਂ ਵਿਦਿਆਰਥੀ ਇਹਨਾਂ ਦੇ ਕਰਕੇ ਪੜ੍ਹਾਈ ਤੋਂ ਵਾਂਝੇ ਰਹਿ ਗਏ, ਜਾਂ ਆਪਾਂ ਇਹ ਕਹਿ ਲਓ ਵੀ ਅਨਪੜ੍ਹਤਾ ਵੱਲ ਚਲੇ ਗਏ। ਤੇ ਸੰਵਿਧਾਨ ਜਿਹੜਾ ਆ, ਸੰਵਿਧਾਨ ਦੇ ਰਾਹੀਂ ਬਾਬਾ ਸਾਹਿਬ ਤਾਂ ਇਹ ਕਹਿੰਦੇ ਆ ਵੀ ਬੁੱਧੀ ਦਾ ਵਿਕਾਸ ਹੋਣਾ ਚਾਹੀਦਾ। ਸੰਵਿਧਾਨ ਵੀ ਇਹੀ ਕਹਿੰਦਾ ਵੀ ਬੰਦੇ ਦੀ ਡਿਵੈਲਪਮੈਂਟ ਲਈ ਕੰਮ ਹੋਣਾ ਚਾਹੀਦਾ। ਪਰ ਕਾਂਗਰਸ ਨੇ ਜਿਹੜੀ ਜਿਹਦੇ ਜਿਹਨੂੰ ਕਿ ਅੱਜ ਤੱਕ ਬਹੁਗਿਣਤੀ, ਦਲਿਤ, ਗਰੀਬ, ਆਮ ਲੋਕ, ਇੱਕ ਉਦਾਰਵਾਦੀ ਸੋਚ ਦੇ ਲੋਕ ਜਿਹੜੇ ਵੋਟਾਂ ਦਿੰਦੇ ਰਹਿੰਦੇ ਦਿੰਦੇ ਰਹੇ ਹਨ, ਇਸ ਸਰਕਾਰ ਨੇ ਉਹਨਾਂ ਦੇ ਬੱਚਿਆਂ ਤੋਂ ਹੀ ਸਿੱਖਿਆ ਖੋਹਣ ਦਾ ਕੰਮ ਕੀਤਾ, ਉਹਨਾਂ ਦੇ ਬੱਚਿਆਂ ਨੂੰ ਹੀ ਅੰਤ ਅਨਪੜ੍ਹਤਾ ਵੱਲ ਧਕੇਲਣ ਦਾ ਕੰਮ ਕੀਤਾ, ਤਾਂ ਕਿ ਉਹ ਕਿਸੇ ਨਾ ਕਿਸੇ ਦੇ ਫਾਇਦੇ ਵਿੱਚ ਭੁਗਤ ਸਕਣ, ਉਹਨਾਂ ਦਾ ਇਸਤੇਮਾਲ ਹੋ ਸਕੇ। ਤੇ ਇਸ ਕਰਕੇ ਕੀ ਇਹ ਸੰਵਿਧਾਨ ਦੇ ਉਲਟ ਨਹੀਂ ਹੈਗਾ ਵੀ ਸੰਵਿਧਾਨ ਕਹਿੰਦਾ ਵੀ ਬੰਦੇ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਤਾਂ ਕਿ ਉਹ ਆਪਣੀ ਜ਼ਿੰਦਗੀ ਵਧੀਆ ਜੀ ਸਕੇ, ਪਰ ਕਾਂਗਰਸ ਨੇ ਉਲਟਾ ਬੰਦੇ ਦੀ ਡਿਵੈਲਪਮੈਂਟ ਹੋਣਾ ਹੀ ਰੋਕ ਲਿਆ, ਬੰਦੇ ਦੀ ਜਿਹੜੀ ਸਮਝ ਆ ਉਹਨੂੰ ਵਿਕਸਿਤ ਹੋਣਾ ਹੀ ਰੋਕ ਲਿਆ, ਔਰ ਖਾਸ ਕਰ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀਗੇ। ਤੇ ਇਸ ਕਰਕੇ ਸਾਰਾ ਤਾਂ ਮਤਲਬ ਕਾਂਗਰਸ ਨੇ ਸੰਵਿਧਾਨ ਦੇ ਉਲਟ ਕੰਮ ਕੀਤਾ। ਜਿਹੜੀਆਂ ਸਾਡੀਆਂ ਪੀੜ੍ਹੀਆਂ ਆ ਉਹੀ ਉਹੀ ਇੱਕ ਤਰ੍ਹਾਂ ਤਬਾਹੀ ਵੱਲ ਤੁਰ ਪਈਆਂ। ਔਰ ਜਿਹੜੇ ਚਰਨਜੀਤ ਸਿੰਘ ਚੰਨੀ ਜੀ ਆ, ਕਾਂਗਰਸ ਦੇ ਉਮੀਦਵਾਰ ਹਨ, ਇਹਨਾਂ ਦੇ ਰਾਜ ਦੇ ਪਿਛਲੇ ਜਿਹੜਾ ਸਤਾਰਾਂ ਤੋਂ ਬਾਈ ਰਿਹਾ, ਉਦੋਂ ਦੀਆਂ ਰਿਪੋਰਟਾਂ ਆ ਜਿਹੜੀਆਂ ਵੀ ਸਰਕਾਰ ਦੀਆਂ ਹੀ, ਵੀ ਦੋ ਲੱਖ ਵਿਦਿਆਰਥੀ ਜਿਹੜਾ ਪੜ੍ਹਾਈ ਕਾਲਜ ਨਹੀਂ ਜਾ ਸਕਿਆ, ਪੜ੍ਹਾਈ ਤੋਂ ਵਾਂਝਾ ਹੋ ਗਿਆ, ਕਿਉਂਕਿ ਇਹਨਾਂ ਵੱਲੋਂ ਸਿੱਖਿਆ ਲਗਾਤਾਰ ਮਹਿੰਗੀ ਕੀਤੀ ਗਈ ਤੇ ਜਿਹੜੀ ਵਿਦਿਆਰਥੀਆਂ ਲਈ ਸਕੀਮ ਸੀਗੀ ਉਹਨੂੰ ਲਾਗੂ ਨਹੀਂ ਕੀਤਾ ਗਿਆ। ਫਿਰ ਮੈਡੀਕਲ ਫੀਸਾਂ ਲਗਾਤਾਰ ਵਧਾਈਆਂ ਗਈਆਂ ਤੇ ਚੁਰਾਸੀ ਦਾ ਸਾਰਾ ਜੋ ਸਾਰਾ ਚੁਰਾਸੀ ਦਾ ਸਾਰਾ ਜਿਹੜਾ ਘਾਣ ਕੀਤਾ ਗਿਆ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਉਹ ਕੀ ਉਹ ਸਾਰਾ ਸਟੇਟ ਮਸ਼ੀਨਰੀ ਵਰਤ ਦੇਣੀ ਲੋਕਾਂ ਦੇ ਖਿਲਾਫ, ਉਹਨਾਂ ਦੇ ਧਾਰਮਿਕ ਸਥਾਨਾਂ ਦੇ ਖਿਲਾਫ, ਉਹਨਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ, ਕੀ ਇਹ ਸਾਰਾ ਸੰਵਿਧਾਨ ਮੁਤਾਬਕ ਸੀ? ਸੰਵਿਧਾਨ ਤਾਂ ਬੰਦੇ ਨੂੰ ਆਜ਼ਾਦੀ ਦਿੰਦਾ ਆ, ਸੰਵਿਧਾਨ ਤਾਂ ਕਹਿੰਦਾ ਵੀ ਕਿਸੇ ਦੇ ਖਿਲਾਫ ਹਿੰਸਾ ਨਹੀਂ ਹੋਣੀ ਚਾਹੀਦੀ। ਤੇ ਕਾਂਗਰਸ ਨੇ ਲਗਾਤਾਰ ਸੰਵਿਧਾਨ ਦੇ ਉਲਟ ਜਾ ਕੇ ਜਿਹੜਾ ਕੰਮ ਕੀਤਾ ਹੈਗਾ ਆ। ਅਸੀਂ ਆਂਕੜੇ ਦੇਖਦੇ ਆ ਬਈ ਯੂਪੀ ਦੇ ਵਿੱਚ ਸ਼ਡਿਊਲ ਕਾਸਟਾਂ, ਜਿੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਸ਼ਡਿਊਲ ਕਾਸਟਾਂ ਤੇ ਅੱਤਿਆਚਾਰਾਂ ਦੀਆਂ ਕਹਾਣੀਆਂ ਸੁਣਦੇ ਰਹਿੰਦੇ ਆ। ਪਰ ਕਾਂਗਰਸ ਜਿਹੜੀ ਆਪਣੇ ਆਪ ਨੂੰ ਇੰਡੀਆ ਅਲਾਇੰਸ ਦੇ ਵਿੱਚ ਇਹਦੇ ਬਦਲ ਦੇ ਰੂਪ ਵਿੱਚ ਪੇਸ਼ ਕਰਦੀ ਆ, ਜਦੋਂ ਉਹਦੀ ਸਰਕਾਰ ਰਾਜਸਥਾਨ ਵਿੱਚ ਆਉਂਦੀ ਆ ਔਰ ਦਸੰਬਰ ਤੱਕ ਰਹਿੰਦੀ ਆ, ਤੇ ਉਦੋਂ ਵੀ ਯੂਪੀ ਦੇ ਮੁਕਾਬਲੇ ਜਿਹੜੇ ਆ ਸ਼ਡਿਊਲ ਕਾਸਟਾਂ ਤੇ ਐਟਰੋਸਿਟੀ ਹੁੰਦੀ ਆ। ਘੋੜੀ ਤੇ ਚੜ੍ਹਨ ਤੇ ਬੰਦਾ ਮਾਰਿਆ ਜਾਂਦਾ, ਮੁੱਛ ਰੱਖਣ ਤੇ ਬੰਦਾ ਮਾਰਿਆ ਜਾਂਦਾ, ਪਾਣੀ ਘੜੇ ਨੂੰ ਪਾਣੀ ਹੱਥ ਲਾਉਣ ਤੇ ਬੰਦਾ ਮਾਰਿਆ ਜਾਂਦਾ। ਤੇ ਇਸ ਕਰਕੇ ਸਾਰਾ ਹੀ ਤਾਂ ਸੰਵਿਧਾਨ ਦੇ ਖਿਲਾਫ ਇਹਨਾਂ ਨੇ ਕੰਮ ਕੀਤਾ ਆ।
ਫਿਰ ਦੂਜਾ ਇਹ ਆ ਵੀ ਆਪ ਸਰਕਾਰ ਆ ਗਈ, ਵੀ ਆਪ ਸਰਕਾਰ ਨੇ ਲਗਾਤਾਰ ਵਿਰੋਧੀ ਧਿਰਾਂ ਤੇ ਪਰਚੇ ਪਾਉਣ ਦਾ ਕੰਮ ਕੀਤਾ। ਸਾਡੇ ਤੇ ਅਸੀਂ ਨਸ਼ੇ ਦਾ ਜਿਹੜਾ ਆ ਸਰਕਾਰੀ ਜ਼ਬਰ ਦੇ ਖਿਲਾਫ ਪ੍ਰੋਟੈਸਟ ਕੀਤਾ, ਸਾਡੇ ਤੇ ਪਰਚਾ ਪੈ ਗਿਆ। ਕੀ ਇਹ ਲੋਕਾਂ ਦੀ ਆਜ਼ਾਦੀ ਖਤਮ ਕਰਨੀ, ਮਤਲਬ ਆਪ ਨੇ ਪੰਜਾਬ ਦੇ ਲੋਕਾਂ ਤੋਂ ਬੋਲਣ ਦੀ ਜਿਹੜੀ ਉਹਨਾਂ ਦੀ ਆਜ਼ਾਦੀ ਆ, ਆਪਣੇ ਆਪਣੇ ਵਿਚਾਰ ਪ੍ਰਗਟਾਉਣ ਦੀ ਇੱਕ ਆਜ਼ਾਦੀ ਆ, ਉਹਦੇ ਤੇ ਹਮਲਾ ਕੀਤਾ ਆ, ਉਹਦੇ ਤੇ ਸੱਟ ਮਾਰੀ ਆ, ਤੇ ਸਾਰਾ ਹੀ ਜਿਹੜਾ ਆ ਸੰਵਿਧਾਨ ਦੇ ਖਿਲਾਫ ਆ। ਸੰਵਿਧਾਨ ਤਾਂ ਹਰ ਬੰਦੇ ਨੂੰ ਬੋਲਣ ਦੀ ਆਜ਼ਾਦੀ ਦਿੰਦਾ ਆ, ਤੇ ਪੰਜਾਬ ਦੇ ਵਿੱਚ ਆਪ ਨੇ ਲੋਕਾਂ ਤੋਂ ਉਹਨਾਂ ਦੀ ਬੋਲਣ ਦੀ ਆਜ਼ਾਦੀ ਖੋਹੀ ਆ, ਇਸ ਕਰਕੇ ਵਿਰੋਧੀ ਧਿਰਾਂ ਤੇ ਪਰਚੇ ਕੀਤੇ। ਜਲੰਧਰ ਦੇ ਵਿੱਚ ਸਾਡੇ ਮੇਰੇ ਸਮੇਤ ਬੀਐਸਪੀ ਦੇ ਇੱਕ ਸੌ ਤਰੇਹਠ ਵਰਕਰਾਂ ਤੇ ਨਜਾਇਜ਼ ਹਾਈਵੇ ਰੋਕਣ ਦਾ ਪਰਚਾ ਦਰਜ ਕੀਤਾ ਗਿਆ। ਸਹੀਪੁਰ ਦੇ ਵਿੱਚ ਸਾਡੇ ਤੇ ਨਜਾਇਜ਼ ਲਾਠੀਚਾਰਜ ਕੀਤਾ ਗਿਆ। ਫਿਰ ਜਿਹੜਾ ਮੀਡੀਆ ਅਦਾਰੇ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਖਿਲਾਫ ਇਨਕੁਆਇਰੀਆਂ ਖੋਲ੍ਹੀਆਂ ਗਈਆਂ, ਪੱਤਰਕਾਰਾਂ ਤੇ ਪਰਚੇ ਹੋਏ, ਤੇ ਸਾਰਾ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਦੇ ਲਈ ਕੰਮ ਕੀਤਾ ਗਿਆ। ਤੇ ਇਸ ਕਰਕੇ ਜਿਹੜਾ ਔਰ ਕਾਂਗਰਸ ਦੀ ਜਦੋਂ ਸੈਂਟਰ ਸਰਕਾਰ ਰਹੀ, ਲਗਾਤਾਰ ਨੀਤੀਆਂ ਪੰਜਾਬ ਦੇ ਖਿਲਾਫ ਬਣਾਈਆਂ ਗਈਆਂ, ਪੰਜਾਬ ਦੇ ਲੋਕਾਂ ਦਾ ਜਿਹੜਾ ਹੱਕ ਆ ਉਹ ਕੁਚਲਣ ਦੇ ਲਈ ਕੰਮ ਕੀਤਾ ਗਿਆ। ਤੇ ਅੱਜ ਤੁਸੀਂ ਦੇਖੋ ਵੀ ਪੰਜਾਬ ਬਿਲਕੁਲ ਮਾੜੇ ਹਾਲਾਤਾਂ ਵਿੱਚ ਜਾ ਰਿਹਾ। ਲੋਕ ਜਿਹੜੇ ਆ ਆਪਣਾ ਦੇਸ਼ ਛੱਡਣ ਨੂੰ ਮਜਬੂਰ ਆ, ਆਪਣਾ ਸੂਬਾ, ਆਪਣੇ ਪਿੰਡ, ਆਪਣੇ ਘਰ ਛੱਡਣ ਨੂੰ ਮਜਬੂਰ ਆ, ਵੀ ਉਹ ਬਾਹਰ ਜਾਣਾ ਚਾਹੁੰਦੇ ਆ। ਕੀ ਇਹ ਸੰਵਿਧਾਨ ਮੁਤਾਬਕ ਹੀ ਸਾਰਾ ਹੋ ਗਿਆ ਵੀ ਲੋਕਾਂ ਨੂੰ ਇੰਨਾ ਤੰਗ ਪਰੇਸ਼ਾਨ ਕਰੋ, ਉਹਨਾਂ ਨੂੰ ਲੱਗੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ, ਇੱਥੇ ਸਾਡੇ ਕੋਈ ਤਰੱਕੀ ਦੇ ਮੌਕੇ ਨਹੀਂ, ਤੇ ਕਿਹੜੀ ਘੜੀ ਅਸੀਂ ਛੱਡ ਕੇ ਇਹ ਜਿਹੜਾ ਦੇਸ਼ ਆ, ਇੱਕ ਸਾਡਾ ਵਧੀਆ ਸੂਬਾ ਆ, ਸੁਨਹਿਰੀ ਸਾਡਾ ਸੁਨਹਿਰੀ ਇੱਕ ਜਿਹੜਾ ਇੱਕ ਸਾਡੀ ਜਗ੍ਹਾ ਆ ਜਿੱਥੇ ਅਸੀਂ ਰਹਿੰਦੇ ਆ, ਸਾਡੇ ਪਿੰਡ ਆ ਜਿੱਥੇ ਸਾਡੇ ਪੁਰਖੇ ਵੱਸਦੇ, ਪਰ ਇਹਨਾਂ ਦੇ ਕਿਉਂਕਿ ਜਿਹੜਾ ਪਲਾਇਨ ਦਾ ਮਸਲਾ ਹੈ ਦੋ ਹਜ਼ਾਰ ਚੌਦਾਂ ਵਿੱਚ ਤਾਂ ਇਕੱਲਾ ਸ਼ੁਰੂ ਨਹੀਂ ਹੋਇਆ, ਇਹ ਤਾਂ ਪਹਿਲਾਂ ਤੋਂ ਹੀ ਸੱਤਰ, ਅੱਸੀ, ਨੱਬੇ, ਦੋ ਹਜ਼ਾਰ ਲਗਾਤਾਰ ਪੰਜਾਬ ਵਿੱਚ ਚੱਲਦਾ ਆ। ਤੇ ਜਿਨ੍ਹਾਂ ਨੇ ਜਿਸ ਪਾਰਟੀ ਦੀ ਸਰਕਾਰ ਨੇ, ਕਾਂਗਰਸ ਦੀ ਸੈਂਟਰ ਸਰਕਾਰ ਰਹੀ ਆ, ਤੇ ਜਿਨ੍ਹਾਂ ਨੇ ਲਗਾਤਾਰ ਪੰਜਾਬ ਦੇ ਖਿਲਾਫ ਨੀਤੀਗਤ ਏਜੰਡਾ ਅਪਣਾਇਆ ਆ, ਔਰ ਉਹਨਾਂ ਕਰਕੇ ਲੋਕਾਂ ਨੂੰ ਇੱਥੇ ਤਰੱਕੀ ਨਹੀਂ ਹੋਈ, ਲੋਕਾਂ ਨੂੰ ਕੋਈ ਸੁਵਿਧਾਵਾਂ ਨਹੀਂ ਮਿਲੀਆਂ, ਲੋਕ ਪਰੇਸ਼ਾਨ ਹੋਏ ਤੇ ਉਹ ਬਾਹਰ ਜਾਣ ਲਈ ਮਜਬੂਰ ਹੋਏ, ਤਾਂ ਕੀ ਇਹ ਸਾਰਾ ਸੰਵਿਧਾਨ ਦੇ ਉਲਟ ਨਹੀਂ ਸੀਗਾ? ਤੇ ਇਸ ਕਰਕੇ ਔਰ ਪਾਣੀ ਤੁਸੀਂ ਦੇਖ ਲਓ, ਸਭ ਤੋਂ ਕੀਮਤੀ ਰਿਸੋਰਸ ਪੰਜਾਬ ਦਾ ਪਾਣੀ ਸੀਗਾ, ਤੇ ਅੱਜ ਪੰਜਾਬ ਦੇ ਪਾਣੀ ਤੇ ਹੀ ਸੰਕਟ ਆ। ਅਸੀਂ ਇੱਥੇ ਜਿੰਨੀਆਂ ਰੈਲੀਆਂ ਕਰਦੇ ਹਾਂ, ਜਿੰਨੀਆਂ ਅਸੀਂ ਮੀਟਿੰਗਾਂ ਕਰਦੇ ਹਾਂ, ਸਾਰੇ ਅਸੀਂ ਮੁੱਲ ਦਾ ਪਾਣੀ ਪੀਂਦੇ ਹਾਂ। ਸਾਡੇ ਜਿੰਨੇ ਵਿਆਹ ਹੁੰਦੇ ਆ ਸਾਰਾ ਮੁੱਲ ਦਾ ਪਾਣੀ ਆ, ਜਿੰਨੇ ਅਸੀਂ ਹੋਰ ਫੰਕਸ਼ਨ ਕਰਦੇ ਸਾਰਾ ਮੁੱਲ ਦਾ ਪਾਣੀ ਹੈਗਾ। ਤੇ ਲੱਖਾਂ ਰੁਪਏ ਦਾ ਅਸੀਂ ਪਾਣੀ ਪੰਜਾਬ ਦੇ ਵਿੱਚ ਜਿਹੜਾ ਪੀਣ ਦੇ ਲਈ ਮਜਬੂਰ ਹੋ ਰਹੇ ਹਾਂ। ਤੇ ਲੋਕਾਂ ਦੇ ਸਾਧਨ ਖੋਹ ਲੈਣੇ, ਇੱਦਾਂ ਦੀ ਨੀਤੀ ਬਣਾਉਣੀ ਵੀ ਲੋਕਾਂ ਨੂੰ ਫਸਲੀ ਚੱਕਰ ਤੋਂ ਬਾਹਰ ਨਹੀਂ ਨਿਕਲਣ ਦੇਣਾ ਔਰ ਉਹਨੂੰ ਕਣਕ ਝੋਨੇ ਦੇ ਇੱਦਾਂ ਦੇ ਚੱਕਰ ਵਿੱਚ ਉਲਝਾਉਣਾ ਵੀ ਤਾਂ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਕੁਦਰਤੀ ਸੋਰਸ ਜਾਂਦੇ ਲੱਗਣ। ਤੇ ਇਹ ਸਾਰਾ ਕਾਂਗਰਸ ਦੇ ਸਮੇਂ ਤੋਂ ਸ਼ੁਰੂ ਹੋਇਆ ਤੇ ਬੀਜੇਪੀ ਤੱਕ ਇਹ ਲਿਆਂਦਾ ਗਿਆ। ਤੇ ਜਿਸ ਤਰ੍ਹਾਂ ਕਿਸਾਨਾਂ ਦੇ ਖੇਤੀ ਬਿੱਲ ਆਏ, ਉਸ ਤਰ੍ਹਾਂ ਹੀ ਕਾਂਗਰਸ ਵੱਲੋਂ ਲਗਾਤਾਰ ਲੋਕਾਂ ਦੇ ਖਿਲਾਫ ਬਿੱਲ ਲਿਆਂਦੇ ਗਏ। ਤੇ ਇਸ ਕਰਕੇ ਵੀ ਇਹ ਜਿਹੜੀਆਂ ਪਾਰਟੀਆਂ ਆ ਸਿਰਫ ਵੋਟਾਂ ਦੇ ਲੈਣ ਦੇ ਲਈ, ਕਿਉਂਕਿ ਹੋਰ ਇਹਨਾਂ ਕੋਲ ਇੱਦਾਂ ਦਾ ਕੋਈ ਏਜੰਡਾ ਨਹੀਂ ਆ, ਕੋਈ ਨੀਤੀਆਂ ਨਹੀਂ ਆ, ਕੋਈ ਲੋਕਾਂ ਦੇ ਕੀਤੇ ਹੋਏ ਕੰਮ ਨਹੀਂ ਆ ਜਿਹੜੇ ਗਿਣਾ ਕੇ ਜਿਹੜੀ ਵੋਟ ਮੰਗ ਸਕਣ। ਤੇ ਇਸ ਕਰਕੇ ਚਾਹੇ ਆਪ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਤਿੰਨਾਂ ਦੇ ਵੱਲੋਂ, ਤਿੰਨਾਂ ਹੀ ਪਾਰਟੀਆਂ ਵੱਲੋਂ, ਇਹਨਾਂ ਦੀ ਲੀਡਰਸ਼ਿਪ ਵੱਲੋਂ ਜਦੋਂ ਜਦੋਂ ਇਹਨਾਂ ਕੋਲ ਸੱਤਾ ਆਈ, ਇਹਨਾਂ ਨੇ ਲੋਕਾਂ ਨੂੰ ਦਬਾਉਣ ਦਾ ਕੰਮ ਤੇ ਉਹਨਾਂ ਦੇ ਜਿਹੜੇ ਸੰਵਿਧਾਨਿਕ ਹੱਕ ਆ ਉਹ ਖੋਹਣ ਦਾ ਕੰਮ ਕੀਤਾ। ਤੇ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਇਹ ਇਲੈਕਸ਼ਨ ਏਜੰਡਾ ਹੋਣਾ ਚਾਹੀਦਾ ਵੀ ਜਿਹੜਾ ਇਹਨਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਜਿਹੜਾ ਲੋਕਾਂ ਦੇ ਖਿਲਾਫ ਸਰਕਾਰੀ ਮਸ਼ੀਨਰੀ ਦੁਰਵਰਤੋਂ ਕੀਤੀ, ਜਿਹੜੀ ਕਿ ਇਹਨਾਂ ਪਾਰਟੀਆਂ ਦੀ ਨਿੱਜੀ ਨਹੀਂ ਸੀ, ਲੋਕਾਂ ਦੀ ਸੀ, ਲੋਕਾਂ ਤੋਂ ਪਾਵਰ ਲੈ ਕੇ, ਲੋਕਾਂ ਦਾ ਟੈਕਸ ਇਕੱਠਾ ਕਰਕੇ ਲੋਕਾਂ ਦੇ ਖਿਲਾਫ ਹੀ ਮਸ਼ੀਨਰੀ ਵਰਤੀ ਗਈ। ਤੇ ਇਹ ਤਿੰਨਾਂ ਦੇ ਖਿਲਾਫ ਜਿਹੜਾ ਲੋਕਾਂ ਨੂੰ ਆਪਣੇ ਵਿਰੋਧ ਦਾ ਪ੍ਰਗਟਾਵਾ ਕਰਨਾ ਚਾਹੀਦਾ। ਅਸੀਂ ਜਲੰਧਰ ਦੇ ਵਿੱਚ ਆਪ ਦਾ ਰਾਜ ਦੇਖਿਆ ਔਰ ਮੈਨੂੰ ਲੱਗਦਾ ਜਿੱਦਾਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਉਸ ਤਰਜ਼ ਤੇ ਹੀ ਸਾਡੇ ਖਿਲਾਫ ਇਹ ਰਾਜ ਰਿਹਾ। ਆਪ ਨੇ ਪੰਜਾਬ ਦਾ ਦੋ ਸਾਲਾਂ ਦੇ ਵਿੱਚ ਪੰਜਾਹ, ਹੁਣ ਤਾਂ ਕਹਿੰਦੇ ਅੱਸੀ ਹਜ਼ਾਰ ਕਰੋੜ, ਕੋਈ ਮੇਰਾ ਸਾਥੀ ਦੱਸਦਾ ਸੀ ਵੀ ਪੰਜਾਹ ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਲੈ ਲਿਆ। ਤੁਸੀਂ ਦੇਖੋ ਵੀ ਇੱਕ ਦੇਸ਼, ਇੱਕ ਸੂਬੇ ਦੇ ਲੋਕਾਂ ਤੇ ਪੰਜਾਹ ਹਜ਼ਾਰ ਕਰੋੜ ਦਾ ਤੁਸੀਂ ਕਰਜ਼ਾ ਦੋ ਸਾਲ ਚੜ੍ਹਾਉਂਦੇ ਆ ਤੇ ਉਸ ਕਰਜ਼ੇ ਨੂੰ ਲੋਕਾਂ ਦੇ ਭਲੇ ਲਈ ਨਹੀਂ ਵਰਤਿਆ ਜਾਂਦਾ। ਉਸ ਕਰਜ਼ੇ ਤੋਂ ਆਏ ਪੈਸੇ ਨੂੰ ਦੇਸ਼ ਭਰ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਜਹਾਜ਼ ਚਲਾਉਣ ਲਈ ਵਰਤਦੇ ਆ, ਆਮ ਆਦਮੀ ਪਾਰਟੀ ਦੀਆਂ ਰੈਲੀਆਂ ਲਈ ਵਰਤਦੇ ਆ। ਤੇ ਇੱਕ ਕਰਜ਼ਾਈ ਸੂਬਾ ਜਿਹੜਾ ਪੰਜਾਬ ਸਭ ਤੋਂ ਵੱਧ ਕਰਜ਼ਾਈ ਸੂਬਾ ਆ, ਉਹਦੇ ਸਾਧਨ ਹੋਰਲੇ ਪਾਸੇ ਵੇਸਟ ਕੀਤੇ ਜਾਂਦੇ ਆ। ਤੇ ਕੀ ਇਹ ਸਾਰਾ ਸੰਵਿਧਾਨ ਮੁਤਾਬਕ ਕਰ ਦਿੱਤਾ ਹੈਗਾ? ਸੰਵਿਧਾਨ ਜਿਹੜਾ ਕਿੱਥੇ ਕਹਿੰਦਾ ਆ ਵੀ ਜਿਹੜਾ ਪੋਲੀਟੀਕਲ ਕਲਾਸ ਆ, ਰੂਲਿੰਗ ਕਲਾਸ ਆ, ਜਿਹੜੀ ਲੋਕਾਂ ਦੀ ਵੋਟਾਂ ਲੈਂਦੀ, ਤੇ ਉਹਨਾਂ ਸਿਰ ਕਰਜ਼ਾ ਚੜ੍ਹਾ ਕੇ ਆਪਣੇ ਨਿੱਜ ਰਾਜਨੀਤਿਕ ਹਿੱਤਾਂ ਦੀ ਪੂਰਤੀ ਉਹ ਵੀ ਸੂਬੇ ਤੋਂ ਬਾਹਰ ਕਰੇ। ਆਪ ਦੀ ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦਾ ਇਸਤੇਮਾਲ ਹੋਇਆ, ਇਸ ਤਰ੍ਹਾਂ ਹੀ ਕਾਂਗਰਸ ਕਰਦੀ ਸੀ। ਕੀ ਇਹ ਸੰਵਿਧਾਨ ਦੀਆਂ ਉਲੰਘਣਾ ਨਹੀਂ ਹੈਗੀਆਂ? ਤੇ ਇਸ ਕਰਕੇ ਔਰ ਜਲੰਧਰ ਦੇ ਵਿੱਚ ਦੇਖਿਆ ਵੀ ਜਿਹੜੀ ਇਹਨਾਂ ਦੇ ਨੁਮਾਇੰਦੇ ਸੀ, ਉਹਨਾਂ ਵੱਲੋਂ ਲਗਾਤਾਰ ਆਪੋਜੀਸ਼ਨ ਪਾਰਟੀਆਂ ਤੇ ਪਰਚੇ ਕੀਤੇ ਗਏ, ਸਰਪੰਚਾਂ ਤੇ ਪਰਚੇ ਕੀਤੇ ਤਾਂ ਕਿ ਡਰ ਕੇ ਉਹ ਸੱਤਾਧਾਰੀ ਪਾਰਟੀ ਆਪ ਉਹ ਜੁਆਇਨ ਕਰ ਲੈਣ। ਤੇ ਕੀ ਇਹ ਸਾਰਾ ਸੰਵਿਧਾਨ ਵਿਰੋਧੀ ਨਹੀਂ ਸੀ? ਲੋਕਾਂ ਦੇ ਸੰਵਿਧਾਨਿਕ ਹੱਕਾਂ ਤੇ ਹਮਲਾ ਨਹੀਂ ਸੀ? ਤੇ ਇਸ ਕਰਕੇ ਲੋਕਾਂ ਦੀ ਆਜ਼ਾਦੀ ਖੋਹਣ ਦੇ ਮਸਲੇ 'ਚ ਲੋਕਾਂ ਦੇ ਸਾਧਨਾਂ ਦੀ ਲੁੱਟ ਦੇ ਮਸਲੇ ਵਿੱਚ, ਲੋਕਾਂ ਦੇ ਸੰਵਿਧਾਨਿਕ ਹੱਕ ਖੋਹਣ ਦੇ ਮਸਲੇ ਵਿੱਚ ਇਹ ਤਿੰਨੇ ਪਾਰਟੀਆਂ ਦੀਆਂ ਸਰਕਾਰਾਂ ਦਾ ਟਰੈਕ ਰਿਕਾਰਡ ਤਕਰੀਬਨ ਇੱਕ ਜਿਹਾ ਹੀ ਰਿਹਾ ਆ। ਤੇ ਇਸ ਕਰਕੇ ਜਦ ਕਿ ਬੀਐਸਪੀ ਆ, ਬੀਐਸਪੀ ਦੀ ਸਿਰਫ ਯੂਪੀ ਵਿੱਚ ਸਾਨੂੰ ਸਰਕਾਰ ਆਉਣ ਦਾ ਮੌਕਾ ਮਿਲਿਆ ਔਰ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਔਰ ਉਸ ਤੋਂ ਪਹਿਲਾਂ ਉਹਨਾਂ ਨਾਲ ਸਾਹਿਬ ਕਾਂਸ਼ੀ ਰਾਮ ਜੀ ਜਿਹੜੇ ਬੀਐਸਪੀ ਸੰਸਥਾਪਕ ਸੀਗੇ, ਉਹਨਾਂ ਦੇ ਸਮੇਂ ਕਿਸੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਸਾਰੇ ਵਰਗਾਂ ਦੀ ਬਿਹਤਰੀ ਲਈ ਕੰਮ ਕੀਤਾ ਗਿਆ, ਸਿੱਖਿਆ ਦਿੱਤੀ ਗਈ, ਸਿੱਖਿਆ ਦੇ ਮੌਕੇ ਪੈਦਾ ਕੀਤੇ ਗਏ, ਪੱਕੀਆਂ ਨੌਕਰੀਆਂ ਦਿੱਤੀਆਂ ਗਈਆਂ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਸਹੀ ਰੇਟ ਦਿੱਤਾ ਗਿਆ, ਜਿਹੜੀ ਬਕਾਇਆ ਰਾਸ਼ੀ ਸੀ ਉਹ ਜਾਰੀ ਕੀਤੀ ਗਈ ਔਰ ਕਿਸੇ ਦੇ ਕੋਈ ਕਮਿਊਨਿਟੀ ਲੈਵਲ ਤੇ ਟਕਰਾਅ ਨਹੀਂ ਹੋਣ ਦਿੱਤਾ ਗਿਆ। ਜਦਕਿ ਬਹੁਤ ਉਸ ਟਾਈਮ ਜਦੋਂ ਬਸਪਾ ਦੀ ਸਰਕਾਰ ਸੀ, ਬੜੇ ਸੈਂਸਿਟਿਵ ਸਮਾਂ ਸੀ, ਪਰ ਬਸਪਾ ਨੇ ਆਪਣੇ ਦਮ ਤੇ ਕੋਈ ਜਿਹੜਾ ਕਮਿਊਨਿਟੀ ਦਾ, ਕਿਸੇ ਵੀ ਕਮਿਊਨਿਟੀ ਦਾ ਆਪਸ ਦੇ ਵਿੱਚ ਟਕਰਾਅ ਨਹੀਂ ਹੋਣ ਦਿੱਤਾ। ਤੇ ਇਸ ਕਰਕੇ ਜੇਕਰ ਸੰਵਿਧਾਨ ਦਾ ਵੀ ਮਸਲਾ ਆ, ਜੇ ਇਸ ਤਰ੍ਹਾਂ ਲੱਗਦਾ ਆ, ਇਸ ਤਰ੍ਹਾਂ ਦਾ ਇੱਕ ਗੱਲ ਕੀ ਖੜੀ ਕੀਤੀ ਜਾ ਰਹੀ ਆ ਵੀ ਬੀਜੇਪੀ ਆ ਸਕਦੀ ਆ, ਸੰਵਿਧਾਨ ਕੱਲ੍ਹ ਨੂੰ ਬਦਲ ਸਕਦਾ, ਲੋਕਾਂ ਦੇ ਹੱਕ ਖੋਹੇ ਜਾ ਸਕਦੇ, ਸੰਵਿਧਾਨਿਕ ਹੱਕ ਖੋਹੇ ਜਾ ਸਕਦੇ, ਤੇ ਜੇ ਉਹ ਮਸਲਾ ਵੀ ਆ, ਜੇ ਉਹ ਲੜਾਈ ਲੜਨ ਦਾ ਵੀ ਮਸਲਾ ਆ, ਤੇ ਉਹ ਵੀ ਸਿਰਫ ਬਹੁਜਨ ਸਮਾਜ ਪਾਰਟੀ ਜਾਂ ਬਾਬਾ ਸਾਹਿਬ ਦੇ ਪੈਰੋਕਾਰ ਉਹ ਲੜ ਸਕਦੇ ਆ ਔਰ ਬਹੁਤ ਬਿਹਤਰ ਢੰਗ ਨਾਲ ਲੜ ਸਕਦੇ ਆ, ਕਿਉਂਕਿ ਸੰਵਿਧਾਨਿਕ ਮਸਲਾ, ਸੰਵਿਧਾਨ ਦੇ ਹੱਕਾਂ ਦਾ ਮਸਲਾ ਸਭ ਤੋਂ ਵੱਧ ਉਹਨਾਂ ਨਾਲ ਸੰਬੰਧਿਤ ਆ। ਤੇ ਇਸ ਕਰਕੇ ਜੇ ਉਹ ਵੀ ਲੜਾਈ ਲੜਨੀ ਪਈ, ਜੇ ਉਹ ਵੀ ਲੜਾਈ ਕੋਈ ਲੜ ਸਕਦਾ ਆ, ਤੇ ਬੀਐਸਪੀ ਤੇ ਉਹਦਾ ਜਿਹੜਾ ਇੱਕ ਬਾਬਾ ਸਾਹਿਬ ਨੂੰ ਮੰਨਣ ਵਾਲਾ ਕੇਡਰ ਆ ਜਾਂ ਸਰਵ ਸਾਰੀਆਂ ਹੀ ਸਾਰਿਆਂ ਦੀ ਭਾਵਨਾਵਾਂ ਦੀ ਕਦਰ ਕਰਨ ਵਾਲਾ ਜਿਹੜਾ ਕੇਡਰ ਆ, ਉਹ ਲੜ ਸਕਦਾ, ਕਿਉਂਕਿ ਉਹਨਾਂ ਤੋਂ ਲੜਨ ਦਾ ਇੱਕ ਲੰਬਾ ਜਿਹੜਾ ਇੱਕ ਟਰੈਕ ਰਿਕਾਰਡ ਆ। ਬਸਪਾ ਦੇ ਵਰਕਰਾਂ ਨੇ ਪਿਛਲੇ ਕਰੀਬ ਚਾਲੀ ਸਾਲਾਂ ਤੋਂ ਬਿਨਾਂ ਸੱਤਾ ਤੋਂ ਲੋਕ ਹਿੱਤਾਂ ਦੀ ਲੜਾਈ ਲੜੀ ਆ। ਨਹੀਂ ਆ ਤਾਂ ਮਾੜੀ ਜਿਹੀ ਸਰਕਾਰ ਨਹੀਂ ਆਉਂਦੇ, ਇਹਨਾਂ ਪਾਰਟੀਆਂ ਦੇ ਬੰਦੇ ਰੂਲਿੰਗ ਪਾਰਟੀ ਵਿੱਚ ਚਲੇ ਜਾਂਦੇ। ਔਰ ਸਾਡੀ ਪਾਰਟੀ ਦਾ ਇੱਕ ਲੰਬਾ ਟਰੈਕ ਰਿਕਾਰਡ ਰਿਹਾ ਆ, ਜਿਨ੍ਹਾਂ ਨੇ ਬਿਨਾਂ ਸੱਤਾ ਤੋਂ ਵੀ ਲੋਕ ਇਦਾਂ ਲੜਾਈ ਲੜੀ ਆ। ਤੇ ਇਸ ਕਰਕੇ ਜੇ ਸੰਵਿਧਾਨ ਦਾ ਵੀ ਮਸਲਾ ਆ, ਤੇ ਉਹਦੇ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਸਾਥੀਆਂ ਨੂੰ ਵੀ ਕਾਂਗਰਸ ਨੇ ਵੀ ਸੰਵਿਧਾਨ ਦੀ ਭਾਵਨਾ ਦੀ ਉਲੰਘਣਾ ਕੀਤੀ ਆ, ਲੋਕਾਂ ਦੇ ਸੰਵਿਧਾਨਿਕ ਹੱਕਾਂ ਤੇ ਹਮਲਾ ਕੀਤਾ, ਆਪ ਨੇ ਵੀ ਤੇ ਬੀਜੇਪੀ ਦੇ ਸਮੇਂ ਵੀ ਜਿਹੜੇ ਖੇਤੀ ਕਾਨੂੰਨ ਲਿਆਂਦੇ, ਹੋਰ ਕੀਤੇ ਵੀ, ਬਿਲਕੁਲ ਲੋਕਾਂ ਦੀ ਦੀ ਗੱਲ ਨੂੰ ਅਣਸੁਣਾ ਕੀਤਾ ਗਿਆ। ਇਸ ਕਰਕੇ ਆਓ, ਜਿਨ੍ਹਾਂ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਲੋਕਾਂ ਦੇ ਖਿਲਾਫ ਕੀਤੀ ਆ, ਉਹਨਾਂ ਨੂੰ ਆਪਾਂ ਜਵਾਬ ਦਈਏ, ਉਹਨਾਂ ਨੂੰ ਹਰਾਈਏ। ਤੇ ਬਸਪਾ ਜਿਹੜੀ ਕਿ ਮੈਂ ਆਪ ਬਤੌਰ ਕੈਂਡੀਡੇਟ ਅਸੀਂ ਲੋਕਾਂ ਦੇ ਲੋਕਾਂ ਦੇ ਭਾਵਨਾਵਾਂ ਮੁਤਾਬਕ ਉਹਨਾਂ ਦੀ ਉਹਨਾਂ ਦੀ ਲਗਾਤਾਰ ਗੱਲ ਕੀਤੀ ਆ, ਤੇ ਇਸ ਕਰਕੇ ਉਹਦੇ ਲਈ ਤੁਸੀਂ ਸਾਡੇ ਤੇ ਵਿਸ਼ਵਾਸ ਕਰ ਸਕਦੇ ਆ। ਔਰ ਜੇ ਇਹ ਵੀ ਮੁੱਦਾ ਲੜਨ ਦਾ ਆ, ਤੇ ਇਹਦੇ ਤੇ ਇਹਦੇ ਇਹ ਇਹ ਵੀ ਅਸੀਂ ਵਧੀਆ ਢੰਗ ਨਾਲ ਲੜ ਸਕਦੇ ਆ, ਤੇ ਇਹਦੇ ਤੇ ਸਾਨੂੰ ਸਮਰਥਨ ਦਿੱਤਾ ਜਾਵੇ ਤੇ ਅਸੀਂ ਲੋਕਾਂ ਦੇ ਸੰਵਿਧਾਨਿਕ ਹੱਕ ਬਚਾਉਣ ਦੇ ਲਈ ਡਟ ਕੇ ਜਿਹੜੀ ਉਹਨਾਂ ਦੀ ਲੜਾਈ ਲੜਾਂਗੇ। ਇੰਨੀਆਂ ਬੇਨਤੀਆਂ ਨਾਲ ਧੰਨਵਾਦ ਜੀ।